ਸੌ ਪੰਤਾਲੀ ਤੋਂ ਅਸੀਂ ਦੁਕਾਨ ਇੱਥੇ ਚਲਾ ਰਹੇ ਹਾਂ। ਇਸ ਤੋਂ ਪਹਿਲੇ ਅਸੀਂ ਪਾਕਿਸਤਾਨ 'ਚ ਸਾਡੇ ਦਾਦਾ ਜੀ ਚਲਾਉਂਦੇ ਸੀ। ਉਹਨਾਂ ਕੋਲ ਬੜੇ ਬੜੇ ਦੂਰੋਂ ਜਿਹੜੇ ਉਸ ਟਾਈਮ ਦੇ ਨਵਾਬ ਜਾਂ ਅਮੀਰ ਆਦਮੀ, ਇਹ ਜਿਹੜੀ ਡਰਾਈ ਫਰੂਟ ਵਾਲੀ ਚਾਹ, ਉਹਨਾਂ ਦੇ ਕੋਲ ਇਸ ਚੀਜ਼ ਦੀ ਰੈਸਪੀ ਹੈਗੀ ਸੀ। ਜਿੰਨੇ ਵੀ ਡਰਾਈ ਫਰੂਟ ਆ, ਉਹ ਅਲੱਗ ਅਲੱਗ ਪ੍ਰਕਾਰ ਦੀ ਰੈਸਪੀ 'ਚ ਉਹ ਆਪਣਾ ਚਾਹ ਬਣਾਉਂਦੇ ਸੀ। ਬਦਾਮ ਵਾਲੀ ਚਾਹ, ਕਾਜੂ ਅੰਜੀਰ ਵਾਲੀ, ਜਿੰਨਾ ਵੀ ਸਾਡਾ ਡਰਾਈ ਫਰੂਟ ਹੈ। ਪੰਜਾਹ ਸਾਲ ਮੈਨੂੰ ਵੀ ਚਾਹ ਬਣਾਉਂਦੇ ਨੇ। ਉਸ ਤੋਂ ਪਹਿਲੇ ਮੇਰੇ ਪਿਤਾ ਜੀ ਬਣਾ ਰਹੇ ਸੀ, ਮੇਰੇ ਦਾਦਾ ਜੀ ਬਣਾ ਰਹੇ ਸੀ। ਪਰ ਇਹ ਚਾਹ ਜਿਹੜੀ ਹੈ, ਇਹ ਜਿਹੜੀ ਰੈਸਪੀ ਹੈ ਡਰਾਈ ਫਰੂਟ ਦੀ ਚਾਹ ਵਾਲੀ, ਇਹ ਸਿਰਫ ਸਾਡੇ ਕੋਲ ਹੈ। ਸਾਡੇ ਪਰਿਵਾਰ, ਸਾਡੇ ਪਿਤਾ ਜੀ, ਸਾਡੇ ਦਾਦਾ ਜੀ ਬਣਾਉਂਦੇ ਆਏ। ਔਰ ਜਿੰਨੇ ਵੀ ਬਾਹਰੋਂ ਸੈਲਾਨੀ ਆਉਂਦੇ ਆ ਜਾਂ ਦਿੱਲੀ ਤੋਂ, ਬੰਬੇ ਤੋਂ ਜਾਂ ਪੰਜਾਬੀ ਫਿਲਮ ਇੰਡਸਟਰੀ ਦੇ, ਜਦੋਂ ਵੀ ਇੱਥੇ ਐਕਟਰ ਸ਼ੂਟਿੰਗ ਕਰਨ ਆਉਂਦੇ ਆ, ਉਹ ਸਾਡੇ ਕੋਲ ਜਿਹੜੀ ਤੜਕੇ ਵਾਲੀ ਚਾਹ, ਬਦਾਮ ਵਾਲੀ ਚਾਹ, ਬਦਾਮ ਖਸਖਸ ਵਾਲੀ ਚਾਹ, ਜਿਹਦੇ ਵਿੱਚ ਅਸੀਂ ਇਲਾਚੀ, ਤੁਲਸੀ, ਗੁਲਾਬ, ਅਨੇਕਾਂ ਚੀਜ਼ਾਂ ਜਿਹੜੀਆਂ ਅਸੀਂ ਇਸਤੇਮਾਲ ਕਰਦੇ ਹਾਂ, ਉਹ ਚਾਹ ਬਹੁਤ ਖੁਸ਼ ਹੋ ਕੇ ਪੀਂਦੇ ਔਰ ਉਚੇਚਾ ਇਹੋ ਹੀ ਚਾਹ ਪੀਣਾ।